ਗੁਰੂ ਗਰੀਬ ਨਿਵਾਜ। ਵਰਤਮਾਨ ਤੂੰ ਹੀ ਸਦਾ ਤੂੰ ਹੀ ਭਵਿਸ਼ ਅਤੀਤ। ਕਰ ਕਿਰਪਾ ਮੋਹਿ ਰਿੱਧ ਬਸ ਹੋ, ਸ਼੍ਰੀ ਸਤਿਗੁਰ ਜਗਜੀਤ। ਛਤਰ ਚਵਰ ਹੈ ਸੀਸ ਪਰ, ਲక్ష్ਮੀ ਚਰਨ ਨਿਵਾਸ। ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ, ਵਿਸਰੋ ਨ ਸਾਸ ਗਿਰਾਸ। ਪਿਆਰੀ ਸਾਧ ਸੰਗਤ ਜੀ, ਆਓ ਉਸ ਪਰਮਾਤਮਾ ਨੂੰ ਇੱਕ ਵਾਰੀ ਫਿਰ ਰਸਨਾ ਦੁਬਾਰਾ ਯਾਦ ਕਰੀਏ, ਜਿਹੜਾ ਸਾਡੇ ਤਨ ਮਨ ਤੇ ਸਾਡੀ ਯਾਦਾਂ ਵਿੱਚ ਜੁੜਿਆ ਹੋਇਆ ਹੈ। ਗੱਜ ਕੇ ਆਖੀਏ ਧੰਨ ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਜਪ ਪ੍ਰਯੋਗ ਤੇ ਨਾਮ ਬਾਣੀ ਦੀ ਇਹ ਚਰਚਾ ਬੇਅੰਤ ਹੈ। ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ, ਹਰ ਜਨ ਰਾਮ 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 ਧਿਆਏ, ਪਹਿਲੀ ਪੰਕਤੀ ਹੈ। ਪਰਮਾਤਮਾ ਦੇ ਭਗਤਾਂ ਨੂੰ ਹਮੇਸ਼ਾ ਪਰਮਾਤਮਾ ਦਾ ਨਾਮ ਜਪਣਾ, ਜਪਦੇ ਰਹਿਣਾ, ਯਾਦ ਕਰਦੇ ਰਹਿਣਾ, ਇਹ ਹਮੇਸ਼ਾ ਹੀ ਚੱਲਦਾ ਹੀ ਰਹਿੰਦਾ ਹੈ। ਧਿਆਏ ਹਰ ਜਨ ਰਾਮ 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 ਧਿਆਏ। ਪਰਮੇਸ਼ਵਰ ਦੇ ਭਗਤ ਹਰ ਸਮੇਂ ਹਰ ਪਲ ਉਸ ਪਰਮਾਤਮਾ ਦੀ ਯਾਦ ਵਿੱਚ, ਉਹਦੇ ਸਿਮਰਨ ਵਿੱਚ ਹੀ ਉਹਨਾਂ ਦੀ ਰਸਨਾ ਚੱਲਦੀ ਰਹਿੰਦੀ ਹੈ। ਅਗਲੀ ਪੰਕਤੀ ਹੈ, ਕਹਿੰਦੇ ਨੇ ਏਕ ਪਲਕ ਸੁਖ ਸਾਧ ਸਮਾਗਮ ਕੋਟ ਬਕੁੰਠ ਪਾਏ। ਇਹੋ ਜਿਹੇ ਸਾਧ, ਇਹੋ ਜਿਹੇ ਭਜਨੀਕ ਜਿੱਥੇ ਵੀ ਬੈਠ ਕੇ ਉਸ ਪਰਮੇਸ਼ਵਰ ਦਾ ਧਿਆਨ ਧਰ ਰਹੇ ਹੁੰਦੇ ਨੇ, ਨਾਮ ਸਿਮਰਨ ਕਰ ਰਹੇ ਹੁੰਦੇ ਨੇ, ਉਹਨਾਂ ਦੇ ਨਾਮ ਸਿਮਰਨ ਵਿੱਚ ਬਿਤਾਏ ਹੋਏ ਇੱਕ ਇੱਕ ਪਲ ਦੀ ਕੀਮਤ ਕਰੋੜਾਂ ਬੈਕੁੰਠ ਨੇ। ਬਹੁਤ ਵੱਡਾ ਮੁਨਾਫਾ ਇਹਦੇ ਵਿੱਚ, ਇਸ ਪੰਕਤੀ 'ਚ। ਏਕ ਪਲਕ ਸੁਖ ਸਾਧ ਸਮਾਗਮ, ਸਾਧ ਸਮਾਗਮ ਵਿੱਚ ਜੁੜਿਆ, ਜਿਸ ਤਰ੍ਹਾਂ ਇਹ ਸਾਧ ਜੁੜੇ ਨੇ, ਸਾਰੇ ਸਮਾਗਮ ਜਪ ਪ੍ਰਯੋਗ ਦਾ ਬਣਿਆ, ਇਸ ਤਰ੍ਹਾਂ ਹੀ ਕੋਈ ਭਜਨੀਕ ਬਹਿ ਕੇ ਜਿੱਥੇ ਇੱਕ ਮਿੱਕ ਹੋ ਕੇ ਪਰਮੇਸ਼ਵਰ ਨੂੰ ਯਾਦ ਕਰ ਰਿਹਾ, ਬਾਣੀ ਦਾ ਇਹ ਹੁਕਮ ਹੈ ਕਿ ਉਹਦਾ ਇੱਕ ਇੱਕ ਪਲ, ਏਕ ਪਲਕ ਉਹਦੀ ਨਾਮ ਸਿਮਰਨ ਵਿੱਚ ਬਿਤਾਈ ਹੋਈ ਕੋਟ ਬਕੁੰਠ ਪਾਏ, ਉਹ ਕਰੋੜਾਂ ਬੈਕੁੰਠਾਂ ਦਾ ਫਲ ਦੇਣ ਦੇ ਬਰਾਬਰ ਹੈ, ਕਰੋੜਾਂ ਬੈਕੁੰਠਾਂ ਦਾ।
ਅੱਗੇ ਉਚਾਰਨ ਕੀਤਾ, ਕਹਿੰਦੇ ਨੇ ਦੁਰਲਭ ਦੇਹ ਜਪ ਹੋਤ ਪੁਨੀਤਾ ਤੇ ਜਮ ਕੀ ਤਰਾਸ ਨਿਵਾਰੇ। ਭਜਨ ਕਰਨ ਦੇ ਹੋਰ ਕੀ ਕੀ ਮੁਨਾਫੇ ਗੁਰਬਾਣੀ ਵਿੱਚ ਇੱਕ ਸਿੱਖਾਂ ਨੂੰ ਦਿੱਤੇ ਗਏ ਨੇ। ਕਹਿੰਦੇ ਨੇ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਦੁਰਲਭ ਦੇਹ, ਜਿਹੜੀ ਇਹ ਪਵਿੱਤਰ ਦੇਹ ਹੈ ਨਾ, ਇਹ ਜਪਦਿਆਂ ਜਪਦਿਆਂ ਆਪਣੇ ਆਪ ਪਵਿੱਤਰ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਨਾਮ ਅੰਦਰ ਸਫਾਈ ਦਾ ਵੀ ਕੰਮ ਕਰੀ ਜਾਂਦਾ ਹੈ। ਜਮ ਕੀ ਤਰਾਸ ਨਿਵਾਰੇ, ਪਹਿਲਾ ਫਾਇਦਾ ਇਹ ਕਿ ਇੱਕ ਤੇ ਦੇਹ ਪਵਿੱਤਰ ਹੁੰਦੀ ਹੈ, ਦੂਸਰਾ ਇਹ ਕਿ ਜਮ ਕੀ ਤਰਾਸ ਨਿਵਾਰੇ, ਜਿਹੜਾ ਉਹ ਜਮਾਂ ਦਾ ਡਰ ਹੈ ਨਾ, ਭਜਨ ਕਰਨ ਵਾਲੇ ਨੂੰ ਰਹਿੰਦਾ ਹੀ ਨਹੀਂ, ਮੁੱਕ ਜਾਂਦਾ ਹੈ। ਭਜਨ ਕਰਨ ਵਾਲੇ ਦਾ ਰਾਹ ਦੇ ਵਿੱਚ ਜਮਾਂ ਦਾ ਵਾਹ ਹੀ ਕੋਈ ਨਹੀਂ, ਉਹ ਆਪਣਾ ਰਾਹ ਸਾਫ਼ ਕਰ ਲੈਂਦੇ ਨੇ। ਇਹ ਦੂਸਰਾ ਫਾਇਦਾ, ਜਮ ਕੀ ਤਰਾਸ ਨਿਵਾਰੇ। ਅੱਗੇ ਕਹਿੰਦੇ ਨੇ ਮਹਾਪਤਤ ਕੇ ਪਾਤਿਕ ਉਤਰਹਿ ਹਰ ਨਾਮਾ ਉਰ ਧਾਰੇ। ਇਹ ਪੰਕਤੀ ਬਹੁਤ ਵਧੀਆ। ਮਹਾਪਤਤ, ਪਾਪੀ ਨਹੀਂ, ਪਾਪੀ ਤੋਂ ਵੀ ਵੱਡਾ ਪਾਪੀ, ਫਿਰ ਵੱਡਾ ਪਾਪੀ ਨਹੀਂ, ਵੱਡੇ ਪਾਪੀ ਤੋਂ ਵੀ ਵੱਡਾ ਘੋਰ ਪਾਪੀ। ਕਿੰਨੇ ਵੀ ਪਾਪ ਕੀਤੇ ਹੋਣ ਇਸ ਜਨਮ ਦੇ, ਪਿਛਲੇ ਜਨਮਾਂ ਦੇ, ਹੋਰ ਵੀ ਪਿਛਲੇ ਜਨਮਾਂ ਦੇ, ਕਹਿੰਦੇ ਨੇ ਨਾਮ ਸਿਮਰਨ ਵਿੱਚ ਇੱਕ ਐਸੀ ਤਾਕਤ ਹੈ ਕਿ ਮਹਾਪਤਤ ਕੇ ਪਾਤਕ ਉਤਰੇ, ਇਹ ਹੌਲੀ ਹੌਲੀ ਪਾਪਾਂ ਨੂੰ ਨਾਸ ਕਰਦਾ ਰਹਿੰਦਾ ਹੈ, ਮਿਟਾਉਂਦਾ ਰਹਿੰਦਾ, ਭਸਮ ਕਰਦਾ ਰਹਿੰਦਾ ਹੈ। ਨਾਮ ਸਿਮਰਨ ਪਾਪਾਂ ਦੇ ਭਾਰ ਨੂੰ ਘੱਟ ਕਰਦਾ ਜਾਂਦਾ ਹੈ। ਤੇ ਜੇ ਕਿਤੇ ਭਜਨ ਕਰਨ ਵਾਲੇ ਦੀ ਲਿਵ ਜ਼ਿਆਦਾ ਲੱਗ ਜਾਏ ਤੇ ਜਿਸ ਤਰ੍ਹਾਂ ਕਈ ਮਣ ਲੱਕੜ ਪਈ ਹੋਏ ਨਾ, ਤੇ ਇੱਕ ਛੋਟੀ ਜਿਹੀ ਤਿੱਲੀ ਲਾ ਦਿਓ ਤੇ ਉਹ ਸਾਰੀ ਲੱਕੜ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਜੇ ਭਜਨ ਕਰਨ ਵਾਲੇ ਦੀ ਲਿਵ ਲੱਗ ਗਈ ਹੈ, ਕਿੰਨੇ ਹੀ ਘੋਰ ਪਾਪ ਹੋਣ ਲੱਕੜ ਵਾਂਗੂ ਸੜ ਜਾਣਗੇ, ਛਿਨ ਭਰ ਵਿੱਚ ਖਤਮ ਹੁੰਦੇ ਨੇ। ਇਹ ਵੀ ਫਾਇਦਾ ਹੈ। ਮਹਾਪਤਤ ਕੇ ਪਾਤਕ ਉਤਰੇ, ਬੜੇ ਬੜੇ ਪਾਪੀਆਂ ਦੇ ਪਾਪ ਉਤਰ ਗਏ, ਮਿਟ ਗਏ। ਉਹ ਬਹੁਤ ਜ਼ਿਆਦਾ ਜੀਵਨ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਪਾਪਾਂ ਦੇ ਭਾਰ ਨਾਲ ਦਬੇ ਪਏ ਸਨ, ਬੜਾ ਹਲਕਾ ਮਹਿਸੂਸ ਕਰਨ ਲੱਗ ਪਏ ਨਾਮ ਸਿਮਰਨ ਕਰਨ ਤੋਂ ਬਾਅਦ। ਹਰ ਨਾਮਾ ਉਰ ਧਾਰੇ, ਤੇ ਉਹਨਾਂ ਦੇ ਹਿਰਦੇ ਦੇ ਵਿੱਚ, ਉਰ ਤੋਂ ਭਾਵ ਹੈ ਹਿਰਦਾ, ਜਦੋਂ ਹਿਰਦੇ ਦੇ ਵਿੱਚ ਨਾਮ ਸਿਮਰਨ ਧਾਰਨ ਕੀਤਾ ਤੇ ਇਹ ਸਾਰੇ ਜਾਦੂ ਆਪਣੇ ਆਪ ਹੋਣ ਲੱਗ ਪਏ, ਜਿਹੜੇ ਜਿਹੜੇ ਫਾਇਦੇ ਗੁਰਬਾਣੀ ਨੇ ਦੱਸੇ ਨੇ। ਅਗਲੀਆਂ ਅਖੀਰਲੀਆਂ ਦੋ ਪੰਕਤੀਆਂ ਕਹਿੰਦੇ ਨੇ ਜੋ ਜੋ ਸੁਣੈ ਰਾਮ ਜਸ ਨਿਰਮਲ, ਤਾਂ ਕਾ ਜਨਮ ਮਰਨ ਦੁਖ ਨਾਸਾ, ਕਹੋ ਨਾਨਕ ਪਾਈਐ ਵੱਡ ਭਾਗੀ, ਮਨ ਤਨ ਹੋਏ ਵਿਗਾਸਾ।
ਜਿਹੜਾ ਜਿਹੜਾ ਵੀ ਪਰਮੇਸ਼ਰ ਦਾ ਸਿਮਰਨ ਕਰਦਾ ਹੈ, ਸੁਣਦਾ ਹੈ, ਜਿਹੜਾ ਕੀਰਤਨ ਕਥਾ ਕਰਦਾ ਹੈ ਜਾਂ ਸੁਣਦਾ ਹੈ ਇਤਿਆਦਿਕ, ਉਹਨਾਂ ਦੇ ਜਨਮ ਮਰਨ ਦੇ ਦੁੱਖ ਮਿਟ ਜਾਂਦੇ ਨੇ। ਤੇ ਕਹਿੰਦੇ ਨੇ ਉਹ ਆਪਣੇ ਆਪ ਦਾ ਇੱਕ ਬਹੁਤ ਵੱਡਿਆਂ ਭਾਗਾਂ ਵਾਲੀ ਗੱਲ ਇਹ ਹੈ ਕਿ ਉਹਨਾਂ ਦਾ ਮਨ ਤੇ ਤਨ ਹਮੇਸ਼ਾ ਹੀ ਖਿੜਿਆ ਰਹਿੰਦਾ ਹੈ, ਖੁਸ਼ੀ 'ਚ ਰਹਿੰਦਾ ਹੈ। ਇਹ ਫਾਇਦੇ ਨਾਮ ਜਪਣ ਵਾਲੇ ਦੇ ਨੇ। ਤੇ ਇਹ ਫਾਇਦੇ ਜਿਹੜੇ ਜਪ ਪ੍ਰਯੋਗ ਦੇ ਵਿੱਚ ਮਨ ਤਨ ਕਰਕੇ ਹਿੱਸਾ ਲੈਂਦੇ ਨੇ, ਇਹ ਸਾਰੀਆਂ ਗੱਲਾਂ ਉਹਨਾਂ ਦੇ ਨਾਲ ਆਪਣੇ ਸਰੀਰਾਂ ਨਾਲ ਆਪਣੇ ਜੀਵਨ ਦੇ ਵਿੱਚ ਉਹ ਦੇਖ ਸਕਦੇ ਨੇ, ਹੁੰਦੀਆਂ ਨੇ, ਫਰਕ ਪੈਂਦਾ, ਮਨ ਤਨ ਹੋਏ ਵਿਗਾਸਾ। ਸੋ ਪੰਕਤੀ ਹੈ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠ ਪਾਏ। ਨਾਮ ਜਪਣ ਵਾਲੇ ਨੂੰ ਕਰੋੜਾਂ ਬੈਕੁੰਠਾਂ ਦੇ ਫਲ ਦੀ ਪ੍ਰਾਪਤੀ। ਨਾਮ ਜਪਣ ਵਾਲੇ ਨੂੰ ਇਤਨੀ ਕੁ ਉਹਦੀ ਪਹੁੰਚ ਹੋ ਜਾਂਦੀ ਹੈ ਕਿ ਉਹ ਦੀਨ ਤੇ ਦੁਨੀਆ ਤੋਂ ਬਾਹਰ ਦਰਗਾਹ ਤੱਕ ਦੀ ਪਹੁੰਚ ਰੱਖਦਾ ਹੈ। ਨਾਮ ਜਪਣ ਵਾਲਾ ਬਹੁਤ ਉੱਤਮ ਪਦਵੀ ਤੇ ਪਹੁੰਚਦਾ ਹੈ ਤੇ ਨਾਮ ਜਪਣ ਵਾਲੇ ਦੇ ਤੇ ਅਕਾਲ ਪੁਰਖ ਦੇ ਵਿੱਚ ਅਭੇਦ ਵਾਲੀ ਇੱਕ ਸਥਿਤੀ ਬਣ ਜਾਂਦੀ ਹੈ। ਇਹ ਇੱਕ ਬਹੁਤ ਵੱਡਾ ਲਾਭ ਹੈ ਜਿਨ੍ਹਾਂ ਜਿਨ੍ਹਾਂ ਨੇ ਭਜਨ ਕੀਤਾ। ਉਹ ਸੰਤ ਕੇਸਰ ਸਿੰਘ ਐਵੇਂ ਤੇ ਨਹੀਂ ਸਨ ਕਹਿੰਦੇ ਹੁੰਦੇ ਨਾ ਕਿ ਮੇਰਾ ਇੱਕ ਪੈਰ ਇਸ ਦੁਨੀਆ 'ਚ ਹੈ ਤੇ ਦੂਜਾ ਦਰਗਾਹ 'ਚ ਹੈ, ਇੰਨੀ ਪਹੁੰਚ ਹੋ ਗਈ ਸੀ। ਆਂਦੇ ਸਨ ਮੈਂ ਜਦੋਂ ਚਾਹਾਂ ਉਹ ਦਰਗਾਹ ਵਾਲਾ ਪੈਰ ਦੁਨੀਆ 'ਚ ਲੈ ਆਵਾਂ, ਦੁਨੀਆ ਵਾਲਾ ਪੈਰ ਦਰਗਾਹ 'ਚ ਲੈ ਆਵਾਂ, ਮਤਲਬ ਮੈਂ ਕਦੀ ਵੀ ਆ ਸਕਦਾ ਜਾ ਸਕਦਾ, ਇੰਨੀ ਪਹੁੰਚ ਦਾ ਮਾਲਕ ਬਣ ਗਿਆ। ਪਰ ਕਿਵੇਂ ਬਣੇ? ਭਜਨ ਕਰਕੇ ਤੇ ਸਤਿਗੁਰ ਦੀ ਕਿਰਪਾ ਦੁਆਰਾ। ਇਹ ਭਜਨ ਦੀ ਪ੍ਰਾਪਤੀ ਹੈ। ਜਿਹੜਾ ਮਨੁੱਖ ਕੁਛ ਹਾਸਲ ਥੋੜ੍ਹਾ ਜਿਹਾ ਵੀ ਨਹੀਂ ਕਰ ਸਕਦਾ, ਨਾਮ ਸਿਮਰਨ ਦੇ ਲੜ ਲੱਗਿਆਂ ਗੁਰੂ ਕਿਰਪਾ ਹੋ ਜਾਏ ਤੇ ਬਹੁਤ ਕੁਛ ਹਾਸਲ ਹੋ ਜਾਂਦਾ, ਬਹੁਤ ਕੁਛ ਹਾਸਲ। ਹੋਰ ਭਗਤਾਂ ਨੇ ਇਸੇ ਜੀਵਨ ਦੇ ਉੱਤੇ ਚੱਲ ਕੇ ਵਿਖਾਇਆ, ਇਹਨਾਂ ਪੰਕਤੀਆਂ ਦੇ ਉੱਤੇ ਚੱਲ ਕੇ ਉਹਨਾਂ ਨੇ ਉਹ ਕੁਛ ਹਾਸਲ ਕੀਤਾ ਜਿਹੜਾ ਸੋਚ ਤੋਂ ਵੀ ਬਾਹਰ ਹੋ ਜਾਂਦਾ, ਸੋਚ ਤੋਂ ਬਾਹਰ। ਇੱਕ ਬਹੁਤ ਪੁਰਾਤਨ ਕਥਾ ਜਿਹੜੀ ਜਪ ਪ੍ਰਯੋਗ 'ਚ ਅਸੀਂ ਕਰਦੇ ਹੁੰਦੇ ਹਾਂ ਇੱਕ ਵਾਰੀ ਘੱਟੋ ਘੱਟ। ਸਤਯੁਗ ਦਾ ਵੇਲਾ ਹੈ। ਸਤਯੁਗ ਦੇ ਸਮੇਂ ਦੇ ਵਿੱਚ ਇੱਕ ਐਸੇ ਭਗਤ ਦਾ ਵਿਵਰਣ, ਇੱਕ ਉਹਦੀ ਜਾਣਕਾਰੀ ਮਿਲਦੀ ਹੈ ਕਿ ਜਿਸ ਨੇ ਨਾਮ ਸਿਮਰਨ ਕਰਕੇ, ਪ੍ਰਭੂ ਦਾ ਭਜਨ ਕਰਕੇ ਇੰਨੀ ਉੱਚੀ ਪਦਵੀ ਪਾਈ ਕਿ ਸਤਯੁਗ ਕਿੱਥੇ ਤੇ ਅੱਜ ਕਲਯੁਗ ਹੈ, ਅੱਜ ਤੱਕ ਉਹ ਪਦਵੀ ਚੱਲ ਰਹੀ ਹੈ ਉਸੇ ਦੇ ਉਸੇ ਤਰ੍ਹਾਂ।
ਕਿੱਦਾਂ? ਸੁਣੋ, ਸਤਯੁਗ ਵਿੱਚ ਇੱਕ ਰਾਜਾ ਉਤਾਨਪਾਦ ਹੋਇਆ। ਰਾਜਾ ਉਤਾਨਪਾਦ ਦੀਆਂ ਦੋ ਰਾਣੀਆਂ ਸਨ, ਸੁਰੀਤੀ ਤੇ ਸੁਨੀਤੀ। ਇੱਕ ਦਾ ਪੁੱਤਰ ਉੱਤਮ, ਦੂਜੇ ਦਾ ਨਾਂ ਹੈ ਧਰੂ। ਇਹ ਧਰੂ ਦੀ ਸਾਖੀ ਹੈ। ਭਜਨ ਕਰਨ ਵਾਲਿਆਂ ਵਿੱਚ ਸਭ ਤੋਂ ਸ੍ਰੇਸ਼ਟ, ਸਭ ਤੋਂ ਉੱਤਮ ਪਦਵੀ ਪਾਉਣ ਵਾਲਾ। ਹੋਇਆ ਕੀ ਕਿ ਇਹ ਇੱਕ ਦਿਨ ਬੜੇ ਆਨੰਦ ਨਾਲ ਆਪਣੇ ਪਿਤਾ ਦੇ ਕੋਲ ਗਿਆ ਤੇ ਪਿਤਾ ਨੇ ਇਹਨੂੰ ਕੁੱਛੜ ਚੁੱਕ ਕੇ ਪਿਆਰ ਕੀਤਾ, ਜਿਸ ਤਰ੍ਹਾਂ ਬੱਚੇ ਨੂੰ ਖਿਡਾਈਦਾ ਉਹਨੇ ਖਿਡਾਉਣਾ ਸ਼ੁਰੂ ਕੀਤਾ। ਮਤਰੇਈ ਮਾਂ ਉੱਥੋਂ ਲੰਘਣ ਡਈ ਸੀ, ਉਹਨੇ ਜਦੋਂ ਦੇਖਿਆ ਤੇ ਉਹਨੂੰ ਇਹ ਗੱਲ ਚੰਗੀ ਨਾ ਲੱਗੀ। ਉਹਨੇ ਆਖਿਆ, ਰਾਜੇ ਦੀ ਗੋਦ ਇਹ ਮੇਰੇ ਪੁੱਤਰ ਦੀ ਹੈ, ਇਹਦੀ ਨਹੀਂ ਹੈ। ਤੇ ਹੁਣ ਗੁੱਸੇ ਵਿੱਚ ਆਣ ਕੇ ਤੇ ਉਹਨੇ ਬਾਹੋਂ ਫੜ ਕੇ ਤੇ ਗੁੱਸੇ ਨਾਲ ਥੱਲੇ ਉਤਾਰ ਲਿਆ ਤੇ ਉਤਾਰ ਕੇ ਕਹਿੰਦੀ ਹੈ, ਜੇ ਇਹ ਥਾਂ ਤੇ ਬਹਿਣਾ ਸੀ ਤੇ ਮੇਰੇ ਪੇਟੋਂ ਜਨਮ ਲੈਂਦਾ, ਉਤਰ ਜਾ ਇੱਥੋਂ। ਉਹ ਵਿਚਾਰਾ ਵੈਸੀ ਬੱਚਾ ਸੀ, ਸਵਾ ਕੁ ਪੰਜ, ਸਾਢੇ ਪੰਜ ਸਾਲ ਦੀ ਉਮਰ ਹੈ ਤਕਰੀਬਨ। ਹੁਣ ਸਾਢੇ ਕੁ ਪੰਜ ਸਾਲ ਦਾ ਬੱਚਾ ਕਿੰਨੀ ਕੁ ਸੋਚ ਦਾ ਮਾਲਕ ਜਾਂ ਕਿੰਨੀ ਕੁ ਦੁਨੀਆਦਾਰੀ ਨਾਲ ਜੁੜਿਆ ਹੁੰਦਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸਾਢੇ ਪੰਜ ਸਾਲ ਦੇ ਬੱਚੇ ਨੂੰ ਤੇ ਹਜੇ ਸਾਰੇ ਰਿਸ਼ਤੇਦਾਰਾਂ ਦਾ ਹੀ ਨਹੀਂ ਪਤਾ ਹੁੰਦਾ, ਰਿਸ਼ਤੇਦਾਰ ਹੀ ਸਾਰੇ ਕਿਹੜਾ ਕੋੜਵਾ ਕਿੰਨਾ ਕੁ ਹੈ। ਪਰ ਇਸ ਉਮਰ ਦੇ ਵਿੱਚ ਇਹਦੇ ਨਾਲ ਇਹ ਹੋਇਆ ਤੇ ਇਹ ਗੱਲ ਦਿਲ ਤੇ ਸ- ਵੱਜੀ ਬਈ ਮੈਨੂੰ ਝਟਕਾ ਦੇ ਕੇ ਉਤਾਰਿਆ ਗਿਆ ਏ। ਤੇ ਇਹ ਵਿਚਾਰਾ ਰੋਂਦਾ ਰੋਂਦਾ ਤੇ ਉੱਚੀ ਉੱਚੀ ਰੋਂਦਾ ਆਪਣੀ ਮਾਤਾ ਕੋਲ ਗਿਆ। ਮਾਤਾ ਨੇ ਧਰੂ ਦੀ ਰੋਂਦੀ ਦੀ ਆਵਾਜ਼ ਸੁਣੀ, ਉਹਨੇ ਵੇਖਿਆ ਕਿੱਥੋਂ ਆ ਰਿਹਾ, ਕਿੱਥੇ ਬੱਚਾ ਰੋ ਰਿਹਾ, ਕਿਸੇ ਜਾਨਵਰ ਨੇ ਕਿਤੇ ਕੁਛ ਨੁਕਸਾਨ ਤੇ ਨਹੀਂ ਕੀਤਾ। ਉਹ ਭੱਜੀ ਭੱਜੀ ਆਪਣੀ ਉਸ ਕੁਟੀਆ ਚੋਂ ਬਾਹਰ ਨਿਕਲੀ, ਦੂਰੋਂ ਧਰੂ ਰੋਂਦਾ ਹੋਇਆ ਆਣ ਡਿਆ ਸੀ। ਜਾ ਕੇ ਮਾਤਾ ਨੇ ਗਲਵੱਕੜੀ ਵਿੱਚ ਲੀਤਾ। ਗਲਵੱਕੜੀ ਵਿੱਚ ਲੈ ਕੇ ਤੇ ਉਹਨੇ ਪੁੱਛਿਆ, ਗੱਲ ਕੀ ਹੈ? ਉਹ ਭੁੱਬਾਂ ਮਾਰ ਮਾਰ ਕੇ ਰੋਵੇ। ਮਾਤਾ ਕਹਿੰਦੀ ਹੈ, ਧਰੂ ਗੱਲ ਤੇ ਦੱਸ, ਮੇਰਾ ਦਿਲ ਹੋਰ ਦੁਖਦਾ ਤੈਨੂੰ ਰੋਂਦਿਆਂ ਵੇਖ ਕੇ, ਤੂੰ ਬੱਚਾ ਹੈ ਮੇਰਾ, ਗੱਲ ਕੀ ਹੈ? ਇਹਨੇ ਪ੍ਰਸ਼ਨ ਬੜਾ ਵਧੀਆ ਕੀਤਾ। ਕਹਿੰਦਾ, ਮਾਤਾ ਮੈਨੂੰ ਇੱਕ ਗੱਲ ਦੱਸ, ਤੂੰ ਰਾਣੀ ਹੈ ਕਿ ਨੌਕਰਾਣੀ, ਇਹ ਦੱਸ। ਮਾਤਾ ਨੇ ਅੱਗੋਂ ਬੜੇ ਪਿਆਰ ਨਾਲ ਆਖਿਆ, ਉਹਨੇ ਆਖਿਆ, ਮੈਂ ਰਾਜਿਆਂ ਦੇ ਘਰ ਜੰਮੀ ਆ, ਰਾਜਿਆਂ ਦੇ ਘਰ ਵੱਡੀ ਹੋਈ ਆ ਤੇ ਅੱਗੋਂ ਵਿਆਹੀ ਵੀ ਰਾਜਿਆਂ ਦੇ ਘਰ ਹੀ ਆਈ ਆ, ਹੈ ਰਾਣੀ ਆ। ਤੇ ਧਰੂ ਕਹਿੰਦਾ, ਫਿਰ ਤੇਰਾ ਸਤਕਾਰ ਨੌਕਰਾਣੀਆਂ ਵਾਂਗੂ ਕਿਉਂ ਹੈ? ਤੂੰ ਮਹਿਲਾਂ 'ਚ ਨਹੀਂ ਰਹਿੰਦੀ, ਤੈਨੂੰ ਬਾਹਰ ਕੁਟੀਆ ਪਾ ਕੇ ਦਿੱਤੀ ਹੈ। ਉਹ ਦੂਸਰੀ ਮਤਰੇਈ ਮਾਂ ਮਹਿਲਾਂ 'ਚ ਰਹਿੰਦੀ ਹੈ, ਤੇ ਇਹ ਇੰਨਾ ਫਰਕ ਕਿਉਂ ਹੈ? ਇਹ ਮੈਨੂੰ ਦੱਸ ਵੀ ਤੂੰ ਕਹਿੰਦੀ ਹੈ ਕਿ ਰਾਣੀ ਹੈ, ਪਰ ਲੱਗਦੀ ਨੌਕਰਾਣੀ ਹੈ, ਮਹਿਲਾਂ ਤੋਂ ਬਾਹਰ ਰਹਿੰਦੀ ਹੈ ਤੂੰ, ਗੱਲ ਕੀ ਹੈ?
ਹੁਣ ਜੋ ਜਵਾਬ ਉਹਦੀ ਮਾਤਾ ਨੇ ਦਿੱਤਾ ਨਾ, ਜੇ ਕਿਤੇ ਅਸੀਂ ਸਾਰੇ ਉਹ ਜਵਾਬ ਆਪਣੇ ਮਨਾਂ 'ਚ ਵਸਾ ਲਈਏ, ਧਿਆਨ 'ਚ ਧਰ ਲਈਏ, ਤੇ ਸਾਡੀ ਅੱਜ ਤੋਂ ਭਗਤੀ ਦੀ ਯਾਤਰਾ ਤੇ ਜ਼ਰੂਰ ਸ਼ੁਰੂ ਹੋ ਸਕਦੀ ਹੈ। ਉਹਦੀ ਮਾਤਾ ਕਹਿੰਦੀ ਹੈ, ਧਰੂ, ਇਹ ਗੱਲ ਠੀਕ ਹੈ ਮੈਂ ਰਾਣੀ ਹਾਂ, ਪਰ ਮੈਂ ਇੱਕ ਕੰਮ ਨਹੀਂ ਕਰ ਸਕੀ। ਇਹ ਕੀ ਨਹੀਂ ਕੀਤਾ? ਧਰੂ ਦੀ ਮਾਤਾ ਕਹਿੰਦੀ ਹੈ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਮੈਂ ਨਾਮ ਸਿਮਰਨ ਨਹੀਂ ਕਰ ਸਕੀ, ਮੈਂ ਭਗਤੀ ਨਹੀਂ ਕਰ ਸਕੀ, ਮੈਂ ਲਿਵ ਨਹੀਂ ਲਾ ਸਕੀ, ਮੈਂ ਕਿਤੇ ਚੌਂਕੜਾ ਮਾਰ ਕੇ ਆਪਣੇ ਪਰਮੇਸ਼ਰ ਨੂੰ ਯਾਦ ਨਹੀਂ ਕਰ ਸਕੀ, ਇਹ ਕੰਮ ਨਹੀਂ ਕਰ ਸਕੀ, ਇਸੇ ਵਾਸਤੇ ਰਾਣੀ ਹੁੰਦੀ ਹੋਏ ਵੀ ਨੌਕਰਾਣੀ ਆ। ਮੈਂ ਭਜਨ ਸਿਮਰਨ ਨਹੀਂ ਕੀਤਾ, ਇਸ ਵਾਸਤੇ ਮੇਰਾ ਇਹ ਹਾਲ ਹੈ। ਜੇ ਇਹ ਭਜਨ ਸਿਮਰਨ ਕੀਤਾ ਹੁੰਦਾ ਸ਼ਾਇਦ ਮੈਂ ਮਹਿਲਾਂ 'ਚ ਹੀ ਹੁੰਦੀ। ਇਹ ਉਹਨੇ ਜਵਾਬ ਦੇ ਦਿੱਤਾ। ਹੁਣ ਜਵਾਬ ਮਿਲ ਗਿਆ ਧਰੂ ਨੂੰ। ਇਹਨੇ ਇੱਕ ਪ੍ਰਸ਼ਨ ਹੋਰ ਕਰਤਾ। ਉਹਨੇ ਆਖਿਆ, ਮਾਤਾ, ਤੈਨੂੰ ਤੇਰਾ ਸਤਿਕਾਰ ਜੇ ਦਿਵਾਣਾ ਹੋਏ, ਮਹਿਲ ਦਿਵਾਣੇ ਹੋਣ, ਜੇ ਮੈਨੂੰ ਮੇਰਾ ਸਤਿਕਾਰ ਚਾਹੀਦਾ ਵੀ ਮੈਨੂੰ ਮੇਰੇ ਹੀ ਮਹਿਲਾਂ ਚੋਂ ਐਵੇਂ ਕੱਢਿਆ ਨਾ ਜਾਵੇ, ਦੱਸ ਕੀ ਕਰਨਾ ਚਾਹੀਦਾ, ਕੀ ਕਰਾਂ ਮੈਂ, ਮੈਨੂੰ ਦੱਸ ਸਕਦੀ ਹਾਂ? ਉਹਨੇ ਆਖਿਆ, ਬਿਲਕੁਲ ਮੈਂ ਦੱਸ ਸਕਦੀ ਹਾਂ। ਪਰਮੇਸ਼ਰ ਆਰਾਧੀਐ ਜਿੱਦੂ ਹੋਈਐ ਪਤਿਤ ਪੁਨੀਤਾ, ਦੁੱਲਭ ਦੇਹ ਜਪ ਹੋਤ ਪੁਨੀਤਾ, ਜਮ ਕੀ ਤਰਾਸ ਨਿਵਾਰੇ। ਉਹੀ ਸ਼ਬਦ ਵਾਲੀ ਪੰਕਤੀ। ਪਰਮੇਸ਼ਵਰ ਦੀ ਆਰਾਧਨਾ ਕਰੀਏ, ਪਰਮੇਸ਼ਵਰ ਦੀ ਆਰਾਧਨਾ ਕਰਦਿਆਂ, ਭਗਤੀ ਕੀਤਿਆਂ, ਨਾਮ ਸਿਮਰਨ ਕੀਤਿਆਂ ਸਭ ਕੁਛ ਮਿਲਦਾ ਹੈ, ਜਿਸ ਵੀ ਮਨਸ਼ਾ ਨਾਲ ਬੈਠੀ ਹੈ ਸਭ ਮਿਲਦਾ ਹੈ। ਤੇ ਇਹ ਕੰਮ ਮੈਂ ਨਹੀਂ ਕਰ ਸਕੀ, ਇਹ ਮੇਰੇ ਤੋਂ ਨਹੀਂ ਹੋਇਆ। ਠੀਕ ਹੈ ਜੀ। ਤੇ ਧਰੂ ਕਹਿੰਦਾ, ਕਿਸ ਉਦਮ ਤੇ ਰਾਜ ਮਿਲੈ ਤੇ ਸ਼ਤਰੂ ਤੇ ਸਭ ਹੋਵਣ ਮੀਤਾ। ਐ ਮਾਤਾ, ਕੀ ਕੀਤਿਆਂ ਰਾਜ ਮਿਲ ਸਕਦਾ? ਤੇ ਇਹ ਜਿਹੜੇ ਸ਼ਤਰੂ ਨੇ, ਜਿਹੜੇ ਸਾਨੂੰ ਮਹਿਲਾਂ ਚੋਂ ਸਾਡੇ ਘਰਾਂ ਚੋਂ ਕੱਢਦੇ ਨੇ, ਤੇ ਇਹ ਸਾਰੇ ਮਿੱਤਰ ਬਣ ਜਾਣ, ਕਿਵੇਂ ਹੋ ਸਕਦਾ? ਉਹਨੇ ਆਖਿਆ, ਨਾਮ ਸਿਮਰਨ ਕਰ, ਇਹ ਮੈਂ ਨਹੀਂ ਕਰ ਸਕੀ। ਉਹ ਮਨ 'ਚ ਵਸ ਗਈ ਛੋਟੇ ਬੱਚੇ ਦੇ, ਸਾਢੇ ਕੁ ਪੰਜ ਸਾਲ ਦੀ ਉਮਰ ਹੈ, ਕਿ ਨਾਮ ਸਿਮਰਨ ਕਰਨਾ ਚਾਹੀਦਾ। ਮਾਤਾ ਨੇ ਗਲਵੱਕੜੀ 'ਚ ਲਿੱਤਾ ਹੋਇਆ ਸੀ, ਗਲਵੱਕੜੀ ਛਡਾ ਲਿੱਤੀ ਤੇ ਤੁਰਨਾ ਸ਼ੁਰੂ ਕਰ ਦਿੱਤਾ। ਮਾਤਾ ਕਹਿੰਦੀ, ਧਰੂ ਧਰੂ ਕਿੱਥੇ ਚੱਲਿਆ? ਆਖੇ, ਹੁਣ ਨਾਮ ਸਿਮਰਨ ਕਰਾਂਗਾ, ਪਰਮੇਸ਼ਵਰ ਪਾਉਣਾ ਤੇ ਰਾਜ ਲੈਣਾ। ਇਹ ਤਿੰਨ ਗੱਲਾਂ ਮੁੱਖ ਹੋ ਗਈਆਂ ਜੀਵਨ ਦੀਆਂ: ਨਾਮ ਸਿਮਰਨ ਕਰਨਾ, ਪਰਮੇਸ਼ਰ ਪਾਉਣਾ, ਰਾਜ ਲੈਣਾ। ਚੱਲ ਮਾਤਾ ਕਹਿੰਦੀ, ਗੱਲ ਸੁਣ, ਕਿੱਥੇ ਚੱਲੇ ਆਂ? ਇੱਥੋਂ ਅੱਗੇ ਜੰਗਲ ਨੇ ਸਾਰੇ। ਉਹਨੇ ਆਖਿਆ, ਨਹੀਂ ਰੋਕੋ ਨਾ। ਮਾਤਾ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਬੱਚਾ ਜਿੱਦ ਵਿੱਚ ਸੀ ਭੱਜ ਬੈਠਾ, ਮਾਤਾ ਦੇ ਹੱਥ ਨਹੀਂ ਪਿਆ। ਇੱਕੋ ਗੱਲ ਦਿਲ 'ਚ ਵੱਜੀ ਸੱਟ ਕੇ ਨਾਮ ਸਿਮਰਨ ਕੀਤਿਆਂ ਜੇ ਰਾਜ ਮਿਲ ਜਾਂਦਾ ਤੇ ਬੜਾ ਹੀ ਸਸਤਾ ਜਿਹਾ ਸੌਦਾ। ਇਹ ਇਹ ਦਿਮਾਗ 'ਚ ਆ ਗਿਆ ਵੀ ਸਸਤਾ ਸੌਦਾ।
ਇਹ ਚੱਲ ਪਿਆ ਜੀ। ਹੁਣ ਰੱਬ ਦਾ ਪਤਾ ਨਹੀਂ, ਪਰਮੇਸ਼ਰ ਦੀ ਆਰਾਧਨਾ ਕਿਵੇਂ ਕਰਨੀ ਹੈ, ਕੀ ਉਹਦੀ ਮਰਿਆਦਾ ਹੈ, ਕਿਸ ਤਰ੍ਹਾਂ ਜਪਿਆ ਜਾ ਸਕਦਾ, ਕੁਛ ਨਹੀਂ ਪਤਾ ਧਰੂ ਨੂੰ। ਅਣਜਾਣ ਬੱਚਾ ਸਾਢੇ ਸਾਲ ਦਾ, ਪੰਜ ਸਾਲ ਦਾ, ਕੀ ਪਤਾ ਹੁੰਦਾ। ਜੰਗਲਾਂ 'ਚ ਜਾਣਾ ਸ਼ੁਰੂ ਕੀਤਾ, ਘੋਰ ਜੰਗਲ ਸ਼ੁਰੂ ਹੋ ਗਏ ਜਿੱਥੇ ਹਨੇਰਾ ਬਹੁਤ ਹੁੰਦਾ। ਹਲਕਾ ਜਿਹਾ ਡਰ ਵੀ ਆਇਆ, ਪਰ ਚੱਲਦਾ ਜਾ ਰਿਹਾ। ਚਲਦਿਆਂ ਚਲਦਿਆਂ ਅੱਜ ਪਹਿਲੀ ਵਾਰ ਉਹ ਜਾਨਵਰ ਦੇਖੇ ਜਿਹੜੇ ਅੱਜ ਤੱਕ ਨਹੀਂ ਸਨ ਦੇਖੇ, ਜਿਹੜੇ ਘੋਰ ਜੰਗਲਾਂ 'ਚ ਹੀ ਹੁੰਦੇ ਨੇ। ਦੇਖੇ, ਡਰ ਵੀ ਆਇਆ, ਪਰ ਚੱਲੀ ਗਿਆ, ਚੱਲੀ ਗਿਆ। ਰੱਬ ਪਾਉਣਾ, ਬਾਰ-ਬਾਰ ਆਖੇ ਰੱਬ ਪਾਉਣਾ, ਰਾਜ ਲੈਣਾ, ਨਾਮ ਸਿਮਰਨ ਕਰਨਾ। ਚਲਦਿਆਂ ਚਲਦਿਆਂ ਜਦੋਂ ਬਹੁਤ ਜੰਗਲਾਂ ਦੇ ਵਿੱਚ ਚਲਾ ਗਿਆ ਤੇ ਕਿਤੇ ਕੁਦਰਤੀ ਨਾਰਦ ਮੁਨੀ ਜੀ ਉੱਤੋਂ ਲੰਘਦੇ ਜਾਣਦੇ ਸਨ। ਨਾਰਦ ਮੁਨੀ ਨੇ ਥੱਲੇ ਜੰਗਲਾਂ ਵਿੱਚ ਵੇਖਿਆ ਇੱਕ ਕੱਲਾ ਬੱਚਾ ਤੇ ਸ਼ਾਇਦ ਲੱਗਦਾ ਮਾਂ ਪਿਓ ਤੋਂ ਵਿਛੜ ਗਿਆ ਹੈ, ਆਪਣੇ ਕਾਫਲੇ ਤੋਂ ਦੂਰ ਹੋ ਗਿਆ। ਉਹਨੇ ਆਖਿਆ ਚਲੋ ਇਹਦਾ ਘਰ ਪੁੱਛ ਕੇ ਇਹਨੂੰ ਇਹਦੇ ਘਰ ਛੱਡ ਆਈਏ। ਤੇ ਨਾਰਦ ਮੁਨੀ ਨੀਚੇ ਆਏ, ਨੀਚੇ ਆਣ ਕੇ ਇੱਕੋ ਦਮ ਬੱਚੇ ਦੇ ਸਾਹਮਣੇ ਆ ਗਏ। ਬੱਚੇ ਦੇ ਸਾਹਮਣੇ ਆ ਕੇ ਤੇ ਨਾਰਦ ਮੁਨੀ ਕਹਿੰਦੇ ਨੇ, ਬੱਚਾ ਕਿੱਥੇ ਚਲਿਆ ਹੈ, ਗਵਾਚ ਗਿਆ ਹੈ? ਚੱਲ ਤੈਨੂੰ ਮੈਂ ਚੁੱਕ ਕੇ ਤੇਰੇ ਘਰ ਛੱਡ ਆਵਾਂ। ਧਰੂ ਕਹਿੰਦਾ ਜੀ ਨਾਮ ਸਿਮਰਨ ਕਰਨਾ, ਪਰਮੇਸ਼ਰ ਪਾਉਣਾ, ਰਾਜ ਲੈਣਾ। ਇਹ ਤਿੰਨੋਂ ਗੱਲਾਂ ਸੁਣੀਆਂ, ਨਾਰਦ ਮੁਨੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਆਖੇ ਬੱਚਾ ਸਾਢੇ ਪੰਜ ਸਾਲ ਦਾ, ਗੱਲ ਕੀ ਕਰਨ ਦਿਆ? ਇਸੇ ਹੀ ਜੰਗਲਾਂ ਦੇ ਵਿੱਚ ਸੈਂਕੜੇ ਸਾਲ ਉਮਰ ਹੋ ਗਈ ਹੈ, ਸੌ ਸੌ ਸਾਲ, ਪੰਜ ਸੌ ਪੰਜ ਸੌ ਸਾਲ ਤੋਂ ਸਾਧ ਬੈਠੇ ਹੋਏ ਨੇ, ਉਹਨਾਂ ਨੂੰ ਅੱਜ ਤੱਕ ਪਰਮੇਸ਼ਰ ਨਹੀਂ ਮਿਲਿਆ ਤੇ ਸਾਢੇ ਪੰਜ ਸਾਲ ਦਾ ਬੱਚਾ ਕਹਿੰਦਾ ਰਾਜ ਲੈਣਾ, ਨਾਮ ਸਿਮਰਨ ਕਰਨਾ, ਪਰਮੇਸ਼ਰ ਪਾਉਣਾ, ਕਿੱਦਾਂ ਹੋਏਗਾ? ਨਾਰਦ ਮੁਨੀ ਨੇ ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕੀਤੀ। ਨਾਰਦ ਮੁਨੀ ਕਹਿੰਦਾ ਤੇਰੀ ਉਮਰ ਛੋਟੀ ਹੈ ਤੇ ਇਹ ਜੰਗਲ 'ਚ ਸ਼ੇਰ ਹੁੰਦਾ ਤੇ ਸ਼ੇਰ ਬੱਚਿਆਂ ਨੂੰ ਮਾਰ ਕੇ ਖਾ ਜਾਂਦੇ ਨੇ ਤੇ ਤੂੰ ਖਤਮ ਹੋ ਜਾਏਂਗਾ, ਚੱਲ ਤੇਰੇ ਘਰ ਛੱਡ ਆਵਾਂ। ਧਰੂ ਕਹਿੰਦਾ ਨਹੀਂ, ਨਾਮ ਸਿਮਰਨ ਕਰਨਾ, ਰਾਜ ਲੈਣਾ। ਨਾਰਦ ਮੁਨੀ ਕਹਿੰਦਾ ਚੱਲ ਮੈਂ ਤੈਨੂੰ ਚੁੱਕਾਂ। ਨਾਰਦ ਮੁਨੀ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਧਰੂ ਨੇ ਹੱਥ ਫੜ ਲਿਆ, ਹੱਥ ਨਹੀਂ ਆਇਆ ਉਹਨਾਂ ਦੇ। ਜਦੋਂ ਨਾਰਦ ਮੁਨੀ ਨੇ ਇੰਨਾ ਪੱਕਾ ਉਹਨੂੰ ਵੇਖਿਆ ਵੀ ਇਹ ਪੱਕਾ ਏ, ਹੁਣ ਇਹ ਚਾਹੁੰਦਾ ਏ ਰੱਬ ਪਾਉਣਾ, ਤੇ ਉਹਨੇ ਆਖਿਆ ਚਲੋ ਫਿਰ ਇਹਦਾ ਭਲਾ ਹੀ ਕਰ ਦਈਏ, ਇਹਨੂੰ ਤਰੀਕਾ ਦੱਸ ਦਈਏ। ਉਸ ਜੰਗਲ ਦੇ ਵਿੱਚ ਇੱਕ ਬੜਾ ਸੋਹਣਾ ਜਿਹਾ ਇਲਾਕਾ ਸੀ, ਛੋਟੀ ਜਿਹੀ ਝੀਲ ਸੀ, ਝੀਲ ਦੇ ਕਿਨਾਰੇ ਫਲਾਂ ਦੇ ਦਰਖਤ ਲੱਗੇ ਹੋਏ ਸਨ। ਨਾਰਦ ਮੁਨੀ ਉਹਨੂੰ ਛੇਤੀ ਨਾਲ ਉੱਥੇ ਲੈ ਗਿਆ। ਜਾ ਕੇ ਨਾਰਦ ਮੁਨੀ ਨੇ ਆਖਿਆ ਕਿ ਮੈਂ ਤੈਨੂੰ ਇੱਕ ਮੰਤਰ ਦੇਣਾ, ਇਹ ਮੰਤਰ ਜਪਿਆ ਕਰ ਤੇ ਇੱਥੇ ਬਹਿ ਕੇ ਸਾਧਨਾ ਕਰ ਤੇ ਤੈਨੂੰ ਪਰਮੇਸ਼ਵਰ ਦਰਸ਼ਨ ਦੇਣਗੇ ਜਦੋਂ ਤੇਰੀ ਭਗਤੀ ਸਫਲ ਹੋ ਜਾਏਗੀ। ਉਹਨੇ ਆਖਿਆ ਠੀਕ ਹੈ ਜੀ ਦੱਸੋ। ਉਹਨੇ ਮੰਤਰ ਦੇ ਦਿੱਤਾ ਵਿਸ਼ਨੂੰ ਦਾ, ਓਮ ਭਗਵਤੇ ਵਾਸੁਦੇਵਾਏ ਨਮः। ਇਹ ਮੰਤਰ ਦੇ ਕੇ ਤੈਨੂੰ ਕਹਿੰਦਾ ਇਹਨੂੰ ਜਪੀ ਚੱਲ ਇੱਥੇ। ਇੰਨਾ ਕਹਿ ਕੇ ਜੀ ਨਾਰਦ ਮੁਨੀ ਚਲਾ ਗਿਆ, ਇਹਨੂੰ ਰਾਹ ਮਿਲ ਗਿਆ।
ਧਰੂ ਝੀਲ ਦੇ ਵਿੱਚ ਉਤਰਿਆ। ਝੀਲ ਦੇ ਵਿੱਚ ਉਤਰ ਕੇ ਲੱਕ ਲੱਕ ਪਾਣੀ ਜਿੱਥੇ ਸੀ ਉੱਥੇ ਜਾ ਕੇ ਖਲੋ ਗਿਆ। ਲੱਕ ਲੱਕ ਪਾਣੀ 'ਚ ਖਲੋ ਕੇ ਤੇ ਇੱਕ ਲੱਤ ਉਤਾਂਹ ਚੱਕੀ, ਇੱਕ ਲੱਤ ਭਾਰ ਹੋ ਗਿਆ। ਇੱਕ ਲੱਤ ਭਾਰ ਹੋ ਕੇ ਤੇ ਇਹਨੇ ਨਾਮ ਸਿਮਰਨ ਕਰਨਾ ਸ਼ੁਰੂ ਕੀਤਾ। ਕਰਦਿਆਂ ਕਰਦਿਆਂ ਨਾਮ ਸਿਮਰਨ ਵਿੱਚ ਮਨ ਲਾਣਾ ਸ਼ੁਰੂ ਕੀਤਾ। ਥੋੜ੍ਹੇ ਕੁ ਦੇਰ ਬਾਅਦ, ਘੰਟਿਆਂ ਬਾਅਦ ਜਦੋਂ ਭੁੱਖ ਲੱਗਣੀ ਸ਼ੁਰੂ ਹੋਈ ਤੇ ਝੀਲ ਚੋਂ ਬਾਹਰ ਆਇਆ ਤੇ ਉਹ ਚਾ ਚਾਰੋਂ ਪਾਸੇ ਫਲਾਂ ਦੇ ਦਰਖਤ ਸਨ, ਕੁਝ ਫਲ ਤੋੜ ਕੇ ਖਾ ਲਏ, ਫੇਰ ਝੀਲ ਚਲਾ ਗਿਆ। ਇਸ ਤਰ੍ਹਾਂ ਕਰਦਿਆਂ ਕਰਦਿਆਂ ਕੁਛ ਦਿਨ ਖਾਂਦਾ ਰਿਹਾ, ਪਰ ਹਫ਼ਤਿਆਂ ਦੀ ਮਿਹਨਤ ਦੇ ਵਿੱਚ ਇੰਨਾ ਮਨ ਲੱਗ ਗਿਆ ਵੀ ਹੁਣ ਖਾਣਾ ਤਕਰੀਬਨ ਚਾਰ ਪੰਜ ਦਿਨਾਂ ਦੇ ਬਾਅਦ ਇੱਕ ਵਾਰੀ ਖਾ ਲਿਆ, ਇਸ ਤਰ੍ਹਾਂ ਤਕਰੀਬਨ ਬਣ ਗਿਆ। ਭਜਨ ਹੋਰ ਕੀਤਾ, ਹੋਰ ਕਠਿਨ ਤਪੱਸਿਆ ਕਰਦੇ ਹੋਏ ਇਸ ਬੱਚੇ ਨੇ ਇਤਨਾ ਭਜਨ ਕਰ ਲਿਆ ਕਿ ਇੱਕ ਦਿਨ ਵਿਸ਼ਨੂੰ ਦਾ ਮੰਤਰ ਜਪੇ ਤੇ ਵਿਸ਼ਨੂੰ ਦਾ ਮੰਤਰ ਜਪਦਿਆਂ ਜਪਦਿਆਂ ਜਦੋਂ ਇਹ ਮੰਤਰ ਜਪੇ ਕਿ ਓਮ ਭਗਵਤੇ ਵਾਸੁਦੇਵਾਏ ਨਮः, ਤੇ ਵਿਸ਼ਨੂੰ ਦਾ ਆਸਣ ਹਿੱਲਣ ਲੱਗ ਪਿਆ। ਆਸਣ ਹਿਲੇ, ਫੇਰ ਜਪੇ, ਫੇਰ ਆਸਣ ਹਿਲੇ। ਨਾਮ ਸਿਮਰਨ ਕਰਨ ਦਾ ਇੰਨਾ ਪ੍ਰਭਾਵ ਹੋ ਗਿਆ। ਤੇ ਇੱਕ ਵਾਰੀ ਜਦੋਂ ਆਸਣ ਹਿਲਿਆ ਤੇ ਵਿਸ਼ਨੂੰ ਦੀ ਨੀਂਦ ਟੁੱਟੀ ਤੇ ਵਿਸ਼ਨੂੰ ਕਹਿੰਦਾ, ਇਹ ਕੌਣ ਹੈ ਜਿਹੜਾ ਮੇਰਾ ਆਸਣ ਹਿਲਾਉਣ ਦਿਆ? ਇਹਨੇ ਉੱਤੋਂ ਦੀ ਆਪਣੀ ਜਗ੍ਹਾ ਤੋਂ ਸ਼ੀਰ ਸਾਗਰ ਤੋਂ ਨੀਚੇ ਦੇਖਿਆ ਜਦੋਂ, ਤੇ ਨੀਚੇ ਦੇਖਿਆ ਤੇ ਇੱਕ ਛੋਟਾ ਜਿਹਾ ਬੱਚਾ ਭਜਨ ਕਰਨ ਦਿਆ ਤੇ ਵਿਸ਼ਨੂੰ ਦਾ ਆਸਣ ਹਿਲਣ ਦਿਆ। ਦੱਸੋ, ਇੰਨੀ ਭਜਨ 'ਚ ਤਾਕਤ ਹੈ। ਵਿਸ਼ਨੂੰ ਦਾ ਆਸਣ ਹਿਲਾਤਾ। ਵਿਸ਼ਨੂੰ ਭਗਵਾਨ ਉਸੇ ਵੇਲੇ ਨੀਚੇ ਆਏ, ਆਖਣ ਮੈਂ ਬੱਚੇ ਨੂੰ ਮਿਲਾਂ ਤੇ ਸਹੀ। ਝੀਲ ਦੇ ਬਾਹਰ ਆਣ ਕੇ ਖਲੋਤੇ, ਆਵਾਜ਼ ਮਾਰੀ, ਧਰੂ ਆਪਣੀਆਂ ਅੱਖਾਂ ਖੋਲ। ਧਰੂ ਨੇ ਅੱਖਾਂ ਖੋਲੀਆਂ, ਸਾਹਮਣੇ ਵਿਸ਼ਨੂੰ ਭਗਵਾਨ ਖੜੇ ਸਨ ਤੇ ਵਿਸ਼ਨੂੰ ਭਗਵਾਨ ਦੇਖ ਕੇ ਤੇ ਬੜਾ ਹੀ ਖੁਸ਼ ਹੋਇਆ। ਭਗਵਾਨ ਨੇ ਆਖਿਆ, ਮੇਰੇ ਕੋਲ ਆ ਜਾ। ਇਹ ਆਪਣੀ ਦੂਸਰੀ ਲੱਤ ਥੱਲੇ ਕਰਕੇ ਜਿਹੜੀ ਚੁੱਕੀ ਹੋਈ ਸੀ ਭਗਤੀ ਦੇ ਵਿੱਚ, ਚੱਲਦਾ ਚੱਲਦਾ ਤੇ ਭਗਵਾਨ ਦੇ ਕੋਲ ਗਿਆ, ਜਾ ਕੇ ਨਮਸਕਾਰ ਕੀਤੀ। ਨਮਸਕਾਰ ਕਰਕੇ ਭਗਵਾਨ ਕਹਿੰਦੇ ਨੇ, ਮੈਂ ਤੇਰੀ ਭਗਤੀ ਤੇ ਬੜਾ ਹੀ ਖੁਸ਼ ਹਾਂ ਬਈ ਇੱਥੇ ਹਜ਼ਾਰਾਂ ਸਾਲ ਦੇ ਲੋਕ ਬੈਠੇ ਨੇ ਸਮਾਧੀ ਲਾ ਕੇ, ਉਹਨਾਂ ਨੇ ਇੰਨੇ ਚੰਗੇ ਤਰੀਕੇ ਨਾਲ ਨਾਮ ਸਿਮਰਨ ਨਹੀਂ ਕੀਤਾ, ਤੂੰ ਸਾਢੇ ਪੰਜ ਸਾਲ ਵਿੱਚ ਮੈਨੂੰ ਖੁਸ਼ ਕਰ ਲਿਆ, ਕੀ ਚਾਹੀਦਾ? ਉਹੀ ਗੱਲ ਆਖੇ ਜੀ ਰੱਬ ਚਾਹੀਦਾ ਤੇ ਰਾਜ ਚਾਹੀਦਾ। ਵਿਸ਼ਨੂੰ ਭਗਵਾਨ ਬੜੇ ਖੁਸ਼ ਹੋਏ, ਕਹਿੰਦੇ ਨੇ ਧਰੂ ਤੈਨੂੰ ਮੈਂ ਉਹ ਰਾਜ ਦੇਵਾਂਗਾ ਜਿਹੜਾ ਦਿੱਤਾ ਹੀ ਕਿਸੇ ਨੂੰ ਨਹੀਂ, ਜਿਹੜਾ ਦਿੱਤਾ ਹੀ ਕਿਸੇ ਨੂੰ ਨਹੀਂ। ਨਾਲ ਹੀ ਕਿਰਪਾ ਕਰ ਦਿੱਤੀ, ਉਸ ਰਾਜੇ ਪਿਤਾ ਦੀ ਥੋੜੀ ਮੱਤ ਬਦਲ ਦਿੱਤੀ। ਉਹ ਪਿਓ ਲੱਭਦਾ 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 ਜੰਗਲਾਂ ਦੇ ਵਿੱਚ ਧਰੂ ਕੋਲ ਆਇਆ ਤੇ ਇਹਨੂੰ ਲੈ ਜਾ ਕੇ ਸਾਢੇ ਪੰਜ ਸਾਲ ਦੇ ਵਿੱਚ ਰਾਜ ਗੱਦੀ ਦੇ ਦਿੱਤੀ। ਹੁਣ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਸਭ ਤੋਂ ਵੱਡਾ ਰਾਜ ਜੇ ਅੱਜ ਤੱਕ ਦੇਖਿਆ ਜਾਏ ਤਾਂ ਸਿਰਫ ਧਰੂ ਨੇ ਕੀਤਾ ਹੈ। ਸਤਯੁਗ ਦੇ ਸਮੇਂ ਦੇ ਵਿੱਚ ਛੱਤੀ ਹਜ਼ਾਰ ਸਾਲ ਰਾਜ ਕੀਤਾ ਇਹਨੇ, ਛੱਤੀ ਹਜ਼ਾਰ ਸਾਲ ਇਹਨੇ ਤੇ ਭਗਵਾਨ ਰਾਮਚੰਦਰ ਨਹੀਂ ਕਰ ਪਾਏ।
ਛੱਤੀ ਹਜ਼ਾਰ ਸਾਲ ਰਾਜ ਕਰਕੇ ਜਦੋਂ ਧਰੂ ਨੇ ਨਾਮ ਸਿਮਰਨ ਦੇ ਸਿਰ ਦੇ ਉੱਤੇ ਦੁਨੀਆ ਦਾ ਰਾਜ ਕੀਤਾ, ਤੇ ਜਦੋਂ ਇਹਦਾ ਅੰਤਮ ਵੇਲਾ ਆਇਆ ਤੇ ਫਿਰ ਵਿਸ਼ਨੂੰ ਭਗਵਾਨ ਇਹਦੇ ਕੋਲ ਆਏ। ਵਿਸ਼ਨੂੰ ਭਗਵਾਨ ਆ ਕੇ ਕਹਿੰਦੇ ਨੇ, ਧਰੂ, ਮੈਂ ਜਦੋਂ ਤੈਨੂੰ ਜੰਗਲਾਂ 'ਚ ਮਿਲਿਆ ਸੀ ਨਾ, ਤੂੰ ਮੈਨੂੰ ਬੜਾ ਹੀ ਸੋਹਣਾ ਲੱਗਦਾ ਸੀ, ਮੈਂ ਤੈਨੂੰ ਉਸੇ ਤਰ੍ਹਾਂ ਦਾ ਬਣਾ ਦਿਆਂ। ਕਹਿੰਦਾ ਜੀ ਬਣਾ ਦਿਓ। ਭਗਵਾਨ ਨੇ ਫੇਰ ਇਹਨੂੰ ਸਾਢੇ ਪੰਜ ਸਾਲ ਦਾ ਬਣਾ ਦਿੱਤਾ, ਬੱਚਾ ਬਣਾ ਤਾ, ਨਾਲ ਅਮਰਤਾ ਦੇ ਦਿੱਤੀ ਕਿ ਕਦੀ ਮੁੱਕੇ ਨਾ, ਤੇ ਭਗਵਾਨ ਆਪਣੇ ਨਾਲ ਲੈ ਗਏ। ਆਪਣੇ ਨਾਲ ਲੈ ਕੇ ਗਏ, ਜਿਉਂ ਗਏ ਸੱਚਖੰਡ ਆਇਆ ਜਿੱਥੇ ਭਗਵਾਨ ਰਹਿੰਦੇ ਨੇ, ਤੇ ਸੱਚਖੰਡ ਦੇ ਨਾਲ ਦਾ ਪਲਾਟ ਖਾਲੀ ਸੀ, ਨਾਲ ਦੀ ਜਗ੍ਹਾ ਖਾਲੀ ਸੀ। ਉਹ ਭਗਵਾਨ ਨੇ ਧਰੂ ਨੂੰ ਦੇ ਦਿੱਤੀ ਤੇ ਉਹਦਾ ਨਾਂ ਰੱਖ ਦਿੱਤਾ ਧਰੂ ਮੰਡਲ। ਅੱਜ ਤੱਕ ਹੈ, ਧਰੂ ਮੰਡਲ ਬਣਾ ਦਿੱਤਾ। ਔਰ ਇਸ ਗੱਲ ਦੀ ਪੁਸ਼ਟੀ ਗੁਰੂ ਨਾਨਕ ਦੇਵ ਕਰਦੇ ਨੇ। ਸਤਯੁਗ ਨਿਕਲ ਗਿਆ, ਦੁਆਪਰ ਨਿਕਲਿਆ, ਤ੍ਰੇਤਾ ਨਿਕਲਿਆ, ਕਲਯੁਗ ਆਇਆ। ਗੁਰੂ ਨਾਨਕ ਦੇਵ ਜਦੋਂ ਸੁਮੇਰ ਪਰਬਤ ਤੋਂ ਸੱਚਖੰਡ ਗਏ ਨੇ ਨਾ, ਤੇ ਸੱਚਖੰਡ ਜਾਂਦਿਆਂ ਹੋਇਆਂ ਧਰੂ ਨੂੰ ਮਿਲਣ ਗਏ ਨੇ, ਉਸੇ ਤਰ੍ਹਾਂ ਹੀ ਸੁਨਹਿਰੀ ਬਾਲ, ਸੁਨਹਿਰੀ ਸਰੀਰ ਤੇ ਸਾਢੇ ਪੰਜ ਸਾਲ ਦੀ ਉਮਰ ਦਾ ਬੱਚਾ, ਤੇ ਬੈਠ ਕੇ ਭਗਵਾਨ ਵਿਸ਼ਨੂੰ ਦਾ ਜਾਪ ਕਰਦਾ ਸੀ। ਸੋ ਇਹ ਭਜਨ ਕਰਨ ਵਾਲਿਆਂ ਦੀ ਸਥਿਤੀ ਹੈ ਕਿ ਭਜਨ ਕਰਨ ਵਾਲਾ ਕਿਸੇ ਵੀ ਅਵਸਥਾ ਤੇ ਪਹੁੰਚ ਸਕਦਾ ਹੈ, ਜਿਹੜੀ ਮੰਗ ਨਾਲ ਭਜਨ ਕਰੇਗਾ ਪੂਰੀ ਮਿਲਦੀ ਹੈ। ਏਕ ਪਲਕ ਸੁਖ ਸਾਧ ਸਮਾਗਮ ਕੋਟ ਬਕੁੰਠ ਪਾਏ, ਤੇ ਕਰੋੜਾਂ ਬੈਕੁੰਠ ਮਿਲ ਜਾਂਦੇ ਨੇ। ਇਹ ਧਰੂ ਨੇ ਕਰਕੇ ਵਿਖਾਇਆ, ਇਹ ਕੋਈ ਵੀ ਕਰ ਸਕਦਾ, ਕਿਸੇ ਨਾਲ ਵੀ ਇਹ ਹੋ ਸਕਦਾ। ਸੋ ਸਤਿਗੁਰੂ ਜਗਜੀਤ ਸਿੰਘ ਜੀ ਕਿਰਪਾ ਕਰਨ। ਅਸੀਂ ਰਾਜ ਮੁਕਟ ਤੇ ਨਹੀਂ ਮੰਗਦੇ, ਪਰ ਅਸੀਂ ਉਹਨਾਂ ਦੀ ਚਰਨਾਂ ਦੀ ਪ੍ਰੀਤੀ ਜ਼ਰੂਰ ਮੰਗਦੇ ਹਾਂ। ਇਹ ਸਾਡੇ ਤੇ ਜ਼ਰੂਰ ਬਖਸ਼ਿਸ਼ ਕਰਨ, ਪ੍ਰੀਤੀ ਜ਼ਰੂਰ ਦੇਣ। ਅਸੀਂ ਵੀ ਭਜਨ ਕਰ ਰਹੇ ਹਾਂ, ਮਿਹਰ ਕਰਨ, ਸਿਰ ਤੇ ਮਿਹਰ ਭਰੇ ਹੱਥ ਰੱਖਣ। ਬਾਕੀ ਬੇਨਤੀਆਂ ਕੱਲ੍ਹ ਸਹੀ। ਸਤਿ ਸ੍ਰੀ ਅਕਾਲ ਜੀ।